ਸਰਦਾਰ ਹਰਜੀਤ ਸਿੰਘ ਸਿੱਧੂ ਜੀ, ਆਉਣ ਵਾਲੇ ਸਾਡੇ ਮੁਹੱਲੇ ਦੇ MC। ਇੱਧਰ ਧੁੰਦ ਦਾ ਹਾਲ ਵੇਖੋ ਜੀ, ਲੋਕੀ ਹੌਲੇ ਹੋ ਰਹੇ ਆ ਤੇ ਅਸੀਂ ਵੀ ਹੌਲੇ ਹੁੰਨੇ ਆ ਚੱਲ ਕੇ। ਇੱਧਰ ਧੁੰਦ ਵੇਖੋ, ਚੈੱਕ ਕਰੋ, ਸੂਰਜ ਹੁਣੇ ਧੁੰਦਲੇ ਧੁੰਦਲੇ ਦੀਂਹਦੇ ਆ। ਉਹ ਵੀ ਚਾਹ ਆ ਗਈ ਆ। ਚਾਹ ਦੀ ਸੇਵਾ ਕਿਹਦੇ ਵੱਲੋਂ ਆ? ਗਲੋਟੀ ਭਾਈ ਵਾਲੇ, ਗਲੋਟੀ ਵਾਲਿਆਂ ਵੱਲੋਂ ਚਾਹ ਆ ਗਈ ਆ ਜੀ। 5 ਦਿਨ ਲੰਗਰ ਚੱਲਣਾ ਤੇ ਆਹੀ ਲੱਕੜ ਨੇ ਲੰਗਰ ਬਣਾਉਣਾ ਸਾਰਾ, ਭਰਤੀ ਆ, ਚਿਣਤੀ ਆ। ਤੇ ਬੰਦੇ ਇੱਧਰ ਕੋਲਡ ਡਰਿੰਕ ਬ੍ਰੇਕ ਤੇ ਹੋਏ ਵੇ ਆ। ਆਹ ਦੇ ਗੁਰਜੀਤ ਸਿੰਘ ਸਿੱਧੂ ਬੈਠਾ, ਨਾਲ ਅਰਸ਼ਦੀਪ ਜੱਸਲ ਬੈਠਾ। ਤੇ ਇੱਧਰ ਆਹ ਚੈੱਕ ਕਰੋ, ਇੱਧਰ ਰਾਹ ਵੱਲ ਦੀ ਆਉਂਦੀਆਂ ਸੀ ਲੱਕੜਾਂ, ਵਨ ਬਾਏ ਵਨ ਹੈਂਡ ਲੱਕੜ ਅੱਗੇ ਦੀ ਅੱਗੇ ਜਾਈ ਜਾਂਦੀ ਸੀ। 55 ਸਾਲਾਂ ਤੋਂ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਲੰਗਰ ਚੱਲਦਾ ਆ ਰਿਹਾ ਤੇ ਅੱਜ ਵੀ ਚੱਲਦਾ, ਅਗਲੇ 55 ਸਾਲਾਂ ਤੱਕ ਵੀ ਚੱਲੂਗਾ। ਠੀਕ ਆ ਕਿ ਨਹੀਂ ਗੁਰਜੀਤ ਸਿੰਘ?
ਠੀਕ ਆ ਸਰ।
ਪਹਿਲੀ ਵਾਰੀ ਸਾਨੂੰ ਮੌਕਾ ਮਿਲਿਆ ਵਾ ਐਂ ਲੱਕੜਾਂ ਛੱਡਣ ਦਾ ਇੱਥੇ ਆ ਕੇ। ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ ਆ। ਅੱਜ ਤਰੀਕ ਕਿੰਨੀ ਆ? ਕਿੰਨੀ ਤਰੀਕ ਆ? ਉਹ ਤਰੀਕਾਂ ਹੀ ਨਹੀਂ ਚੇਤੇ ਰਹਿੰਦੀਆਂ। ਬਾਈ, ਤਰੀਕ ਦੱਸਿਓ ਕੋਈ, ਕਿੰਨੀ ਆ ਅੱਜ?
26, 26।
26 ਤਰੀਕ ਆ। ਕੱਲ੍ਹ ਅਸੀਂ ਆ ਗਏ ਸੀ ਹੈਦਰਾਬਾਦ ਤੋਂ ਹਜ਼ੂਰ ਸਾਹਿਬ ਦੇ ਦਰਸ਼ਨ ਕਰਕੇ ਤੇ ਅੱਜ ਨਾਲ ਹੀ ਆਪਾਂ ਚੱਲੇ ਆ। ਕਿੱਥੇ ਚੱਲੇ ਆ?
ਘੁਮਾਣ ਸਾਹਿਬ।
ਤੇਰੇ ਤੋਂ ਨਹੀਂ ਪੁੱਛਣਾ, ਪ੍ਰਧਾਨ ਜੀ ਤੋਂ ਪੁੱਛਣਾ। ਹਾਂਜੀ, ਦੱਸੋ ਵੀ ਪ੍ਰਧਾਨ ਜੀ, ਕਿੱਧਰ ਨੂੰ ਚੱਲੇ ਆਪਾਂ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਜੋ ਲੋਹੜੀ ਮਾਘੀ ਤੇ ਘੁਮਾਣ ਲੰਗਰ ਲੱਗਦਾ ਹੈਗਾ ਸ੍ਰੀ ਨਾਮਦੇਵ ਗੁਰਪੁਰਬ ਕਮੇਟੀ ਵੱਲੋਂ, ਅੱਜ ਉੱਥੇ ਲੱਕੜ ਛੱਡਣ ਚੱਲੇ ਆਂ। ਕਮਰੇ 'ਚ ਪਹਿਲਾਂ ਜਮ੍ਹਾਂ ਹੋ ਜੂਗੀ, ਨਾਲੇ ਲੱਕੜ ਜੇ ਗਿੱਲੀ ਹੋਈ ਤਾਂ ਸੁੱਕ ਜੂਗੀ। ਇਹ ਲੰਗਰ ਪਿੱਛੇ 71-72 ਸੰਨ ਤੋਂ ਚੱਲਦਾ ਆ ਰਿਹਾ, 1971-72 ਤੋਂ। ਪਹਿਲਾਂ ਬਾਬਾ ਜੀ ਤਰਸੇਮ ਸਿੰਘ ਦੇ ਹੋਣਾਂ ਨਾਲ, ਜਥੇ ਦੇ ਨਾਲ ਸੰਗਤਾਂ ਜਾਂਦੀਆਂ ਸੀਗੀਆਂ। 46 ਸਾਲ ਬਾਬਾ ਜੀ ਨੇ ਸੇਵਾ ਕੀਤੀ, ਤਰਸੇਮ ਸਿੰਘ ਜੀ ਨੇ। ਉਸ ਤੋਂ ਬਾਅਦ ਦਾਸ ਨੂੰ ਸੇਵਾ ਦਾ ਮੌਕਾ ਮਿਲਿਆ। ਦਾਸ ਦੇ ਨਾਲ ਸੰਗਤਾਂ ਦੇ ਸਹਿਯੋਗ ਨਾਲ, ਪਿੰਡਾਂ ਦੀਆਂ ਸੰਗਤਾਂ ਦਾ ਸਹਿਯੋਗ, ਸ਼ਹਿਰ ਦੀਆਂ ਸੰਗਤਾਂ ਦਾ ਸਾਰਾ ਸਹਿਯੋਗ, ਔਰ ਅੱਜ ਵੀ ਸੰਗਤਾਂ ਅਸੀਂ ਲੱਕੜ ਛੱਡਣ ਚੱਲੇ ਆਂ। ਤੇ ਉਸ ਤੋਂ ਬਾਅਦ ਜੋ ਪਹਿਲੇ ਮਹੀਨੇ ਦੀ 11 ਤਰੀਕ ਨੂੰ ਅਸੀਂ ਘੁਮਾਣ ਜਾਣਾ ਸੰਗਤਾਂ ਨੂੰ ਲੈ ਕੇ ਲੰਗਰ ਲਾਉਣ ਵਾਸਤੇ। ਬਾਬਾ ਜੀ ਦੇ ਜੋਤੀ ਜੋਤ ਦੇ ਸੰਬੰਧ ਦੇ ਵਿੱਚ ਜੋ 55ਵਾਂ ਲੰਗਰ ਸ੍ਰੀ ਨਾਮਦੇਵ ਗੁਰਪੁਰਬ ਕਮੇਟੀ ਵੱਲੋਂ ਲੱਗ ਰਿਹਾ ਹੈਗਾ, ਪੂਰੇ ਸੰਗਤਾਂ ਦੇ ਸਹਿਯੋਗ ਨਾਲ, ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਬਾਬਾ ਜੀ ਦਾ ਜੋ ਦਿਨ ਹੈ ਜੋਤੀ ਜੋਤ, ਉਹ ਮਨਾਉਣ ਜਾ ਰਹੀਆਂ ਹੈਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸੋ ਇਹ ਗੱਲਬਾਤ ਆ, ਪਿੰਡ ਘੁਮਾਣ ਚੱਲੇ ਆ। ਬਾਕੀ ਦੀਆਂ ਗੱਲਾਂ ਹੋਰ ਜਿਹੜੀਆਂ ਉਹ ਆਪਾਂ ਦਿਨ ਚੜ੍ਹੇ ਤੋਂ ਕਰਾਂਗੇ, ਜਦੋਂ ਮੈਂ ਵੀ ਪਰਨਾ ਬੰਨ੍ਹ ਲਿਆ ਹੈ, ਮੈਂ ਟੋਪੀ ਪਾਈ ਹੈ ਕਿਉਂਕਿ ਟਰੱਕ ਦੇ ਵਿੱਚ ਬਹਿ ਗਿਆ ਨਾ, ਠੰਡ ਹੈ।
ਅੱਛਾ, ਅੱਛਾ।
ਮਿਲਦੇ ਆ ਤੁਹਾਨੂੰ ਬਾਅਦ ਚੋਂ, ਠੀਕ ਆ? ਤੁਹਾਨੂੰ ਸਾਰਾ ਦੱਸਦੇ ਆ ਕਿਵੇਂ ਅਸੀਂ ਜਾਈਦਾ ਉੱਥੇ ਤੇ ਕਿਵੇਂ ਲੰਗਰ ਲਾਈਦਾ ਤੇ ਕਿੰਨੇ ਦਿਨ ਚੱਲਦਾ ਤੇ ਕੀ ਕੀ ਬਣਦਾ, ਸਾਰਾ ਕੁਝ ਦੱਸਾਂਗੇ।
ਵੈਰੀ ਗੁੱਡ ਜੀ, ਠੀਕ ਹੈ।
ਲਓ ਜੀ, ਪ੍ਰਧਾਨ ਜੀ ਆ ਰਹੇ ਆ ਤੇ ਅਸੀਂ ਬਹਿ ਗਏ ਆ ਪਹਿਲਾਂ ਹੀ। ਐਦਾਂ ਬਹਿ ਕੇ ਨਜ਼ਾਰਿਆਂ 'ਚ ਜਾਣਾ ਗੱਭਰੂਆਂ ਨੇ। ਆ ਜਾਓ, ਨਾਲ ਨਾਲ ਲੱਗ ਜਾਓ ਤੇ ਬੰਦੇ ਪੰਜ ਆ ਜਾਣ ਲਾਈਨ 'ਚ। ਸਤਿ ਸ੍ਰੀ ਅਕਾਲ। ਲਓ ਜੀ, ਤੁਰ ਪਈਆਂ ਸੰਗਤਾਂ, ਪੈ ਗਏ ਚਾਲੇ ਪੂਰੇ 7 ਵਜੇ ਜੀ। ਸੁੱਤੇ ਤਾਂ ਹੈ ਨਹੀਂ ਸੀਗੇ, ਪਰ ਕੋਜ਼ੀ ਜਿਹੇ ਹੋ ਕੇ ਬੈਠੇ ਰਹੇ ਕੰਬਲ ਦੇ ਵਿੱਚ। ਸਾਰਿਆਂ ਨਾਲੋਂ ਕੰਫਰਟੇਬਲ ਮੈਨੂੰ ਲੱਗਦਾ ਸੀ ਪਿੱਛੇ ਤਿੰਨ ਚਾਰ ਜਣੇ ਸੀ ਉਹ ਸੀ, ਬਾਕੀ ਤਾਂ ਬਾਈ ਵਿਚਾਰੇ ਔਖੇ ਸੌਖੇ ਹੀ ਬੈਠੇ ਆ। ਤੇ ਹੁਣ ਤੁਹਾਨੂੰ ਬਾਹਰ ਮੈਂ ਇੱਧਰਲਾ ਮਾਹੌਲ ਵਿਖਾਉਣਾ ਕੀ ਚੱਲ ਰਿਹਾ। ਸਰਦਾਰ ਹਰਜੀਤ ਸਿੰਘ ਸਿੱਧੂ ਜੀ, ਆਉਣ ਵਾਲੇ ਸਾਡੇ ਮਹੱਲੇ ਦੇ MC। ਇੱਧਰ ਧੁੰਦ ਦਾ ਹਾਲ ਵੇਖੋ ਜੀ, ਲੋਕੀ ਹੌਲੇ ਹੋ ਰਹੇ ਆ ਤੇ ਅਸੀਂ ਵੀ ਹੌਲੇ ਹੁੰਨੇ ਆ ਚੱਲ ਕੇ। ਇੱਧਰ ਧੁੰਦ ਵੇਖੋ, ਚੈੱਕ ਕਰੋ, ਸੂਰਜ ਹੁਣੇ ਧੁੰਦਲੇ ਧੁੰਦਲੇ ਦੀਂਹਦੇ ਆ।
ਛੇਤੀ ਕਰ ਯਾਰ, ਹੱਥ ਠਰੀ ਜਾਂਦੇ ਹੈਪੀ ਹਵਾ ਨਾਲ।
ਹਾਂ, ਉਹ ਵੀ ਚਾਹ ਆ ਗਈ ਆ। ਚਾਹ ਦੀ ਸੇਵਾ ਕਿਹਦੇ ਵੱਲੋਂ ਆ? ਹੈਂ?
ਸਾਰੇ ਵੱਲੋਂ ਸਾਰੇ।
ਨਹੀਂ ਨਹੀਂ, ਫਿਰ ਵੀ ਕੌਣ ਲੈ ਕੇ ਆਇਆ?
ਇਹ ਹੈਗੇ ਗਲੋਟੀ ਪਿੰਡ, ਗਲੋਟੀ ਭਾਈ।
ਗਲੋਟੀ ਭਾਈ ਵਾਲੇ, ਗਲੋਟੀ ਵਾਲਿਆਂ ਵੱਲੋਂ ਚਾਹ ਆ ਗਈ ਆ ਜੀ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਘੁਮਾਣ ਸਾਹਿਬ। ਪਿੰਡ ਦਾ ਨਾਂ ਕੀ ਹੈ? ਪਿੰਡ ਦਾ ਨਾਂ ਹੀ ਘੁਮਾਣ ਆ ਨਾ। ਤੇ ਗੁਰਦੁਆਰਾ ਬਾਬਾ ਨਾਮਦੇਵ ਜੀ ਦਾ, ਭਗਤ ਨਾਮਦੇਵ ਜੀ ਦਾ। ਥੋੜੇ ਦਿਨ ਪਹਿਲਾਂ ਤੁਸੀਂ ਵਲੌਗ ਦੇਖੇ ਸੀ ਜਿੱਥੇ ਭਗਤ ਨਾਮਦੇਵ ਜੀ ਦਾ ਜਨਮ ਹੋਇਆ ਸੀ। ਆਪਾਂ ਉਹ ਸਾਰੀਆਂ ਜਗ੍ਹਾ ਤੁਹਾਨੂੰ ਦਿਖਾਈਆਂ। ਬਾਬਾ ਜੀ ਦਾ ਅਖੀਰਲਾ ਟਾਈਮ ਇੱਥੇ ਆਹ ਜਗ੍ਹਾ ਦੇ ਵਿੱਚ ਸੀਗਾ, ਜੋਤੀ ਜੋਤ ਇੱਥੇ ਸਮਾਈ ਸੀ। ਬਾਕੀ ਤੁਹਾਨੂੰ ਹੁਣ ਸੰਗਤ ਜਿਹੜੀ ਸੇਵਾ ਕਰਨ ਆਈ ਆ, ਉਹਨਾਂ ਦੀ ਸੇਵਾ ਵੀ ਵੇਖਾਂਗੇ ਕਿਵੇਂ ਕਰਦੀ ਹੈ। ਅਸੀਂ ਪਰਨਾ ਬੰਨ੍ਹ ਲਈਏ ਚੱਲ ਕੇ, ਹੁਣ ਸਿਆਣੇ ਬੱਚੇ ਬਣ ਜਾਈਏ। ਲਓ ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ ਭਗਤ ਨਾਮਦੇਵ ਜੀ ਦੇ। ਤੇ ਆਹ ਫਿਰ ਰਬਾਬ ਉਦੋਂ ਦੀ ਹੈ ਕਿ ਬਾਅਦ ਦੇ ਵਿੱਚ ਰੱਖੀ ਹੈ? ਹੈਂ ਬਾਈ ਜੀ, ਤੈਨੂੰ ਤਾਂ ਕੀ ਪਤਾ ਹੋਣਾ ਵਾ। ਰਬਾਬ, ਕਿਉਂਕਿ ਆਪਾਂ ਜਦੋਂ ਗੁਰੂ ਆਪਣਾ ਭਗਤ ਨਾਮਦੇਵ ਜੀ ਦੇ ਉੱਥੇ ਗਏ ਸੀ, ਉੱਥੇ ਵੀ ਰਬਾਬ ਫੜ ਕੇ ਆਪਾਂ ਫੋਟੋ ਖਿਚਾਈ ਸੀ।
ਉਹ ਵੱਜਦੀ ਰਹਿੰਦੀ, ਵੱਜਦੀ ਸੀ।
ਹਾਂ, ਉਹ ਵੱਜਦੀ ਰਹਿੰਦੀ ਹੈ, ਵਜਾਉਂਦੇ ਰਹਿੰਦੇ ਆ ਰਬਾਬ ਉੱਥੇ। ਤੇ ਇਹ ਗੁਰਦੁਆਰਾ ਸਾਹਿਬ ਕਿਹੜਾ ਵਾ?
ਦਰਬਾਰ ਆ ਘੁਮਾਣ।
ਨਹੀਂ, ਅੱਡ ਅੱਡ ਨਾਂ ਨਹੀਂ ਗੁਰਦੁਆਰਿਆਂ ਦੇ?
ਮੇਨ ਗੁਰਦੁਆਰਾ।
ਮੇਨ ਗੁਰਦੁਆਰਾ ਇਹ।
ਦਰਬਾਰ।
ਤੇ ਜਿਹੜਾ ਦੂਸਰਾ ਗੁਰਦੁਆਰਾ ਉੱਧਰ, ਉਹਦਾ ਨਾਂ ਕੀ ਹੈ?
ਉਹ ਉਧਰ, ਉਹ ਤਪਿਆਣਾ ਸਾਹਿਬ।
ਉਹ ਤਪਿਆਣਾ ਸਾਹਿਬ ਆ। ਵਾਹਿਗੁਰੂ ਜੀ, ਵਾਹਿਗੁਰੂ।
ਬੋਲ ਕੰਨ 'ਚ। ਲੋ ਆਪਾਂ ਵੀ ਪਰਨਾ ਬੰਨ ਲਿਆ ਜੀ, ਪਰ ਪਰਨਾ ਠੀਕ ਠੀਕ ਬੰਨਿਆ ਗਿਆ, ਦੁਬਾਰੇ ਬੰਨਾਂਗੇ ਸੋਹਣਾ ਕਰਕੇ। ਇੱਕ ਵਾਰੀ ਬੰਨ ਲਿਆ। ਅੱਛਾ, ਸਾਈਕਲ ਯਾਤਰਾ ਦੇ ਨਾਲ ਨਾਲ ਬੱਸ ਵੀ ਚੱਲਦੀ ਹੈ। ਤੇ ਇਹ ਆਈ ਕਿੱਥੋਂ ਹੈ?
ਆਵੇ ਸਾਈਕਲ ਆ ਦੇ ਬਈ।
ਇਹ ਸਾਈਕਲ ਪੈਕ ਕਾਹਤੋਂ ਆ?
ਇਹ ਨਵੇਂ ਆ, ਕਿਸੇ ਖਰਾਬ ਹੋ ਜੇ ਤਾਂ ਬਾਈ ਫਿਰ ਵਿੱਚ ਤਿਆਰ ਕਰ ਲੈਂਦੇ ਨਾਲ ਦੀ ਨਾਲ।
ਤੇ ਜਿਹੜੇ ਸਾਈਕਲ ਆਏ ਵੇ ਚਲਾ ਕੇ ਉਹ ਕਿੱਥੇ ਆ?
ਉਹ ਵੀ ਖੜੇ ਉਧਰ ਨਾਲ ਪਰੇ ਪਾਸੇ।
ਹਾਂ ਹਾਂ, ਇਹ ਆਈ ਕਿੱਥੋਂ ਆ? ਮਹਾਰਾਸ਼ਟਰ ਤੋਂ?
ਮਹਾਰਾਸ਼ਟਰ ਤੋਂ ਖੜਾ ਸਾਈਕਲ ਬਾਈ ਇੱਕ।
ਮਤਲਬ ਉਧਰੋਂ ਹੀ ਆਏ ਵੇ। ਅੱਛਾ, ਆਹ ਸਾਰੇ ਸਾਈਕਲ ਖੜੇ। ਅੱਛਾ ਅੱਛਾ ਅੱਛਾ, ਉਹੀ ਫਿਰ ਜਿਹੜੇ ਉਧਰ ਭਗਤ ਨਾਮਦੇਵ ਜੀ ਦੇ ਹੈਗੇ ਆ ਬੰਦੇ ਉਧਰ ਮਹਾਰਾਸ਼ਟਰ ਵਾਲੇ ਭਰਾ ਸਾਡੇ ਦੂਜੇ ਪਾਸੇ। ਸਾਈਕਲ ਯਾਤਰਾ ਆਈ ਹੋਈ ਵੀ ਹੈ ਜੀ ਮਹਾਰਾਸ਼ਟਰ ਤੋਂ, ਜਿੱਧਰੋਂ ਆਪਾਂ ਆਏ ਆ ਉਹਨਾਂ ਜਗ੍ਹਾ ਤੋਂ ਯਾਤਰਾ ਆਈ ਵੀ ਆ ਹੋਵੇ।
इस यात्रा को सफल बनाने में हमें कामयाब करते हैं हमारे सरबजीत सिंह जी बाबा जी। हा, मी आता नाव पुकारतो. बायको, मुलगा, मेवणी, हे सांगावं लागते सगळं.
ज्यांना आस्था आहे सायकलीची आणि त्यांनी भरघोस मदत केली. मला वाटतं प्रत्येक वेळेला असं
आणि तिने ट्रक मध्ये सायकल न टाकता पूर्ण सायकल यात्रा यशस्वीपणे पूर्ण केली, तिला सत्कार या ठिकाणी होत आहे. त्याचबरोबर
मित्रांनो, खूप मंडळी आपल्या या नामदेव वारीसाठी, पंढरपूर ते पंजाब वारीसाठी सहकार्य करतात.
कचेश्वर बाबुराव जगताप, नाशिक.
विलास शेठ शंकरराव तांबे, ओतूर. विलास शेठ शंकरराव तांबे, ओतूर. धन्यवाद पांडुरंगा विठ्ठला. विलास शेठ शंकरराव तांबे, ओतूर, वय 60. मी नाव पुढे लवकर या. गरिबा पांडुरंग पनाशे, वेळापूर.
ਬਹਿ ਗਈਆਂ ਪ੍ਰਸ਼ਾਦਾ ਛਕਣ ਵਾਸਤੇ।
ਬੈਠੋ, ਤੁਸੀਂ ਵੀ ਛਕੋ।
ਬਸ ਬਸ, ਉਹ ਲੈ ਕੇ ਆਉਂਦਾ ਥਾਲ ਆਪਣੇ ਲਈ।
ਛਕੋ ਭਾਂਜਾ ਜੀ।
ਪ੍ਰਸ਼ਾਦਾ ਛਕਣ ਵਾਸਤੇ ਮੈਂ ਨਾਲ ਸਾਡੇ ਆਸ਼ੂ ਜੀ ਹੈ, ਉਧਰ ਹਰਜੀਤ ਜੀ ਹੈ, ਮਸਾਂ ਹੀ ਆਏ ਆ ਜੀ। ਉਹ ਪਨੀਰ ਦੀ ਮਿਹਰਬਾਨੀ ਤਾਂ ਤੈਨੂੰ ਹੀ ਹੋਈ ਆ। ਕੰਮ ਕਰਦਿਆਂ ਨੂੰ ਵੱਜ ਗਿਆ 3 ਤੇ ਲੱਕੜਾਂ ਤਕਰੀਬਨ ਤਕਰੀਬਨ ਸਾਰੀਆਂ ਅੰਦਰ ਚਿਣਤੀਆਂ ਮੁੰਡਿਆਂ ਨੇ। ਆਪਾਂ ਕੋਈ ਕੰਮ ਨਹੀਂ ਕਰਾਇਆ, ਅਸੀਂ ਤਾਂ ਵਿਹਲੇ ਰਹੇ ਆ। ਤੇ ਬਾਈ ਹੋਣਾਂ ਨੇ ਖਿੱਚ ਕੇ ਕੰਮ ਇੰਨਾ ਤੇਜ਼ ਕੀਤਾ ਤੇ ਸਿਰਾ ਹੀ ਲਾਤਾ। ਹੁਣ ਤੁਹਾਨੂੰ ਮੈਂ ਅੰਦਰੋਂ ਕਮਰਾ ਵਿਖਾਉਣਾ ਜਿਹੜਾ ਲੱਕੜਾਂ ਨਾਲ ਭਰਿਆ ਪਿਆ। ਵੀ ਚੈੱਕ ਕਰੋ, ਇਹ ਮਾਘੀ ਤੇ 5 ਦਿਨ ਲੰਗਰ ਚੱਲਦਾ। ਕਿੰਨੇ ਦਿਨ? 5 ਦਿਨ ਲੰਗਰ ਚੱਲਣਾ ਤੇ ਆਹੀ ਲੱਕੜ ਨੇ ਲੰਗਰ ਬਣਾਉਣਾ ਸਾਰਾ। ਭਰਤੀ ਆ, ਚਿਣਤੀ ਆ। ਪਹਿਲਾਂ ਮੈਂ ਵੀਡੀਓ ਵਿੱਚ ਦੀ ਬਣਾਈ ਨਹੀਂ, ਕੰਮ ਕਰੀ ਜਾਂਦੇ ਸੀ। ਫੋਨ ਮੇਰਾ ਪਿਆ ਸੀ ਚਾਰਜ ਤੇ, ਪਰ ਉਹ ਚਾਰਜ ਹੋਇਆ ਹੀ ਨਹੀਂ। ਤੇ ਬੰਦੇ ਇੱਧਰ ਕੋਲਡ ਡਰਿੰਕ ਬ੍ਰੇਕ ਤੇ ਹੋਏ ਵੇ ਆ। ਆਹ ਦੇ ਗੁਰਜੀਤ ਸਿੰਘ ਸਿੱਧੂ ਬੈਠਾ, ਨਾਲ ਅਰਸ਼ਦੀਪ ਜੱਸਲ ਬੈਠਾ। ਤੇ ਬਾਈ ਦਾ ਨਾਂ ਕੀ ਆ?
ਨਵਜੋਤ ਸਿੰਘ ਜੱਸਲ।
ਨਵਜੋਤ ਸਿੰਘ ਜੱਸਲ ਬੈਠਾ। ਉਧਰ ਪਤਾ ਨਹੀਂ ਬਾਈ ਕੌਣ ਆ।
ਤੇਰਾ ਨਾਂ ਕੀ?
ਤੇ ਇੱਧਰ ਆਹ ਚੈੱਕ ਕਰੋ, ਇੱਧਰ ਰਾਹ ਵੱਲ ਦੀ ਆਉਂਦੀਆਂ ਸੀ ਲੱਕੜਾਂ, ਵਨ ਬਾਏ ਵਨ ਹੈਂਡ ਲੱਕੜ ਅੱਗੇ ਦੀ ਅੱਗੇ ਜਾਈ ਜਾਂਦੀ ਸੀ। ਸਾਰਾ ਤੁਸੀਂ ਟਰੱਕ ਵੇਖਿਆ ਵੀ ਮੇਰਾ ਰਾਤ ਗਈ ਇਹਨਾਂ, ਤੜਕੇ ਅਸੀਂ ਇਹਦੇ ਉੱਤੇ ਬਹਿ ਕੇ ਆਏ ਸੀ। ਹੁਣ ਥੱਲੇ ਗੱਦੇ ਵਿਛਾਵਾਂਗੇ, ਹੁਣ ਐਦਾਂ ਬਹਿ ਕੇ ਜਾਵਾਂਗੇ। ਟਰੱਕ ਕਰਤਾ ਖਾਲੀ। 55 ਸਾਲਾਂ ਤੋਂ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਲੰਗਰ ਚੱਲਦਾ ਆ ਰਿਹਾ ਤੇ ਅੱਜ ਵੀ ਚੱਲਦਾ, ਅਗਲੇ 55 ਸਾਲਾਂ ਤੱਕ ਵੀ ਚੱਲੂਗਾ। ਠੀਕ ਆ ਕਿ ਨਹੀਂ ਗੁਰਜੀਤ ਸਿੰਘ?
ਠੀਕ ਆ ਸਰ।
ਤੇ ਪਹਿਲੀ ਵਾਰੀ ਸਾਨੂੰ ਮੌਕਾ ਮਿਲਿਆ ਵਾ ਐ ਲੱਕੜਾਂ ਛੱਡਣ ਦਾ ਇੱਥੇ ਆ ਕੇ। ਪਿਛਲੇ ਸਾਲ ਵੀ ਨਹੀਂ, ਪਿਛਲੇ ਤੋਂ ਪਿਛਲੇ ਸਾਲ ਵੀ ਇੱਥੇ ਹੀ ਸੀਗੇ ਲੱਕੜਾਂ ਛੱਡਣ ਦੇ ਟਾਈਮ ਤੇ, ਪਰ ਉਦੋਂ ਅਸੀਂ ਕਿਸੇ ਪਾਸੇ ਨਿਕਲ ਗਏ। ਚੇਤੇ ਆਸ਼ੂ?
ਮੈਂ ਜਵਾਬ ਦੇਤਾ ਜੀ ਉਹ ਚੀਜ਼ ਨੂੰ, ਜਿੱਥੇ ਜਾਣਾ ਸੀਗਾ।
ਆਹੋ, ਤੂੰ ਤਾਂ ਇਹ ਨਾ ਐਡਾ ਇਹ ਕੁੱਤਾ, ਇਹਨੇ ਮੇਰੇ ਨਾਲ ਆਖਰੀ ਟ੍ਰਿਪ ਲਾਇਆ ਕਲਕੱਤੇ ਦਾ, ਜਦੋਂ ਇਹਨੇ ਜਹਾਜ਼ ਤੇ ਸੈਰ ਕਰਨੀ ਸੀਗੀ। ਇਹਨੂੰ ਜਹਾਜ਼ 'ਚ ਸੈਰ ਕਰਾਈ ਸੀ ਇੱਕ ਵਾਰੀ, ਤੇ ਉਦੋਂ ਬਿਨਾ ਇਹ ਮੇਰੇ ਨਾਲ ਜਾਂਦਾ ਹੀ ਨਹੀਂ। ਜੀ ਇਹਦਾ ਬਹੁਤ ਕਰਦਾ ਵਾ, ਪਰ ਐਂਡ ਤੇ ਆ ਕੇ ਬਦਲ ਜਾਂਦਾ ਇਹ, ਮੂਡ ਬਦਲ ਜਾਂਦਾ ਇਹਦਾ। ਇਹਨੂੰ ਉਹ ਆ ਜਾਂਦੇ ਆ ਜਿਹੜੇ ਕੁੜੀਆਂ ਨੂੰ ਆਉਂਦੇ ਹੁੰਦੇ ਆ।
ਮੂਡ ਸਵਿੰਗ, ਇਹਦੇ ਮੂਡ ਸਵਿੰਗ ਹੁੰਦੇ ਆ। ਮਿਹਨਤ ਤਾਂ ਬਾਈ ਦੀ ਹੈ, ਬਾਈ ਦੇ ਲੀੜਿਆਂ ਤੋਂ ਹੀ ਪਤਾ ਲੱਗ ਰਿਹਾ ਬਾਈ ਕਿੰਨਾ ਘੱਟੋ ਘੱਟੀ ਹੋਇਆ ਪਿਆ ਵਾ। ਬਾਈ, ਤੁਹਾਡਾ ਸ਼ਹਿਰ ਮੋਗਾ ਹੀ ਹੈ?
ਹਾਂਜੀ ਹਾਂਜੀ।
ਤੇ ਤੁਹਾਡਾ ਕੰਮ ਕਾਹਦਾ ਹੈ ਵੀਰੇ?
ਮੈਂ ਲੱਕੜ ਦਾ ਕੰਮ ਹੈ ਜੀ।
ਲੱਕੜ ਦਾ ਕੰਮ, ਫਿਰ ਤਾਂ ਤੁਹਾਡੇ ਵਾਲੀ ਬੁਰੇ ਪਿਆ ਵਾ। ਫਿਰ ਤਾਂ ਤੁਸੀਂ ਘਰੋਂ ਹੀ ਪਵਾ ਕੇ ਲਿਆਏ ਪੂਰਾ, ਇੱਥੇ ਨਹੀਂ ਪਿਆ। ਤੇ ਆ ਵੀਰ ਗੋਲਡੀ ਆ ਗਲੋਟੀ ਤੋਂ, ਤੇ ਬਾਈ ਦਾ ਕੰਮ ਆ ਇਲੈਕਟ੍ਰੀਸ਼ੀਅਨ, ਬਾਈ ਤਾਰਾਂ ਵਾਲਾ ਕੰਮ ਹੈ। ਤੇ ਉਹ ਬਾਈ ਬੈਂਕ ਵਾਲੇ ਹਨਾ? ਹਾਂਜੀ। ਬਾਈ ਦੀ ਐਨਕਾਂ ਵੇਖੋ ਕਿੱਡੀਆਂ ਸੋਹਣੀਆਂ ਵੇਖੋ, ਬਾਈ ਦੀ ਟੌਰ ਪੂਰੀ ਹੈ। ਤੇ ਬਾਈ ਤੁਹਾਡਾ?
ਹਾਂਜੀ।
ਤੁਹਾਡਾ ਨਾਮ ਕੀ ਆ?
ਇਲੈਕਟ੍ਰੀਸ਼ੀਅਨ।
ਤੁਸੀਂ ਵੀ ਇਲੈਕਟ੍ਰੀਸ਼ੀਅਨ ਹੀ ਆ? ਇਹ ਸਾਰੇ ਬਿਜਲੀ ਵਾਲੇ ਇਕੱਠੇ ਹੋਏ ਵੇ ਅੱਜ, ਹੈਂ?
ਨੈਸਲੇ।
ਅੱਛਾ, ਨੈਸਲੇ ਵਾਲੇ ਆ। ਇਹ ਉਹ ਆ ਜਿਹੜੇ ਲੰਚ 1 ਰੁਪਏ ਦਾ ਖਾਂਦੇ ਆ?
ਹਾਂਜੀ।
ਉਹਨਾਂ ਨੂੰ 1 ਰੁਪਏ ਦਾ ਲੰਚ ਨਹੀਂ ਮਿਲਦਾ ਅੰਦਰ? 5 ਰੁਪਏ ਦਾ ਹੋ ਗਿਆ ਹੁਣ, ਮਹਿੰਗਾਈ ਹੋ ਗਈ ਨਾ। ਇੱਕ ਦਾ ਹੀ ਆ, ਉਹ ਕੂਪਨ ਆ ਨਾ 1 ਰੁਪਏ ਦਾ ਫਿਰ ਉਹ। ਕੀ ਬੱਤਾ ਪੀ ਜਾਂਦੇ ਆ।
ਮੇਰੇ ਕੋਲ ਇੱਕ ਅੱਧਾ ਪਿਆ ਹੋਊ ਗੱਡੀ 'ਚ ਕੂਪਨ, ਮੈਂ ਦੋ ਜਣੇ ਤੋਂ ਲੈ ਕੇ ਰੱਖ ਲਈ ਜੇ ਲੋੜ ਪੈ ਗਈ ਅੰਦਰ।
ਗੱਡੀ ਬਹੁਤ ਸੋਹਣੀ ਚਲਾਈ ਇਹਨੇ ਯਾਰ, ਖਿੱਚੀ ਆਇਆ ਕੰਮ। ਔਰ ਜੀ ਅਸੀਂ ਆ ਗਏ ਵਾਪਸ। ਪਰਮੀਤ ਦੇ ਮੈਂ ਰੋਜ਼ ਪਟਾਕੇ ਚਲਵਾਉਣਾ ਹੁੰਦਾ, ਅੱਜ ਫੇਰ ਚਲਾਉਣ ਲੱਗਿਆ। ਇਧਰ ਆ, ਇਧਰ ਮੇਰੇ ਕੋਲੇ ਆ, ਤੈਨੂੰ ਪਤਾ ਤਾਂ ਹੈ। ਛੇਤੀ ਆ, ਉਹਨੂੰ ਅੱਗ ਬੁਝ ਜਾਣੀ। ਚੱਲ ਖੜੇ। ਚੱਲ ਜਾ ਮੱਖਣੀਏ। ਹਾਂ। ਓ ਪਟਾਕਾ ਮਾਰ ਗਿਆ। ਕੋਕ। ਉਹ ਉੱਤੇ ਉੱਡ ਗਿਆ ਸੀ। ਲਓ ਵੀ ਲਾਸਟ ਬੰਬ। ਇਹ ਪਰਮੀਤ ਦੀ ਸਾਰਿਆਂ ਨਾਲੋਂ ਫੇਵਰੇਟ ਆ। ਲੈ, ਚੱਲ।